ਹੁਣ ਜਿਹੜੇ ਇਹ ਕਹਿ ਰਹੇ ਨੇ ਵੀ ਜੱਟਾਂ ਦੀਆਂ ਜ਼ਮੀਨਾਂ ਖੋਹ ਕੇ ਮਜ਼ਦੂਰਾਂ 'ਚ ਵੰਡਣੀਆਂ, ਮੈਂ ਦੱਸ ਚੁੱਕਾ ਅੰਕੜਾ ਕਿ 100 ਚੋਂ 70-72 ਘਰ ਜਿਹੜੇ ਕਿਸਾਨਾਂ ਦੇ, ਜੱਟਾਂ ਦੇ, ਉਹਨਾਂ ਕੋਲ 5 ਕਿੱਲੇ ਤੋਂ ਘੱਟ ਜ਼ਮੀਨ ਹੈ। ਤੇ ਜੇ ਉਹ ਕਾਨੂੰਨ ਲਾਗੂ ਹੁੰਦਾ ਜਿਹੜਾ 17.5 ਕਿੱਲੇ ਤੱਕ ਦੀ ਜ਼ਮੀਨ ਵਾਲਾ, ਤਾਂ ਉਹਨਾਂ ਨੂੰ ਤਾਂ ਜ਼ਮੀਨ ਮਿਲੇਗੀ। ਤੇ 95%, 100 ਦੇ ਵਿੱਚੋਂ 95 ਜਿਹੜੇ ਕਿਸਾਨਾਂ ਦੇ, ਜੱਟਾਂ ਦੇ ਪਰਿਵਾਰ ਨੇ, ਉਹਨਾਂ ਦੇ ਕੋਲੇ ਜ਼ਮੀਨ 17.5 ਕਿੱਲੇ ਤੋਂ ਘੱਟ ਹੈ, ਉਹਨਾਂ ਨੂੰ ਵੀ ਮਿਲੇਗੀ। ਫਿਰ ਖੋਹੀ ਕੀਹਦੇ ਤੋਂ ਜਾਏਗੀ? ਖੋਹੀ ਉਹਨਾਂ ਤੋਂ ਜਾਏਗੀ ਜਿਹੜੇ 100 ਦੇ ਵਿੱਚੋਂ 5 ਉਹ ਨੇ ਜਿਨ੍ਹਾਂ ਕੋਲ ਸੈਂਕੜੇ ਕਿੱਲੇ, ਹਜ਼ਾਰਾਂ ਕਿੱਲੇ ਨੇ। ਬੜੇ ਪਰਿਵਾਰ ਇਹੋ ਜਿਹੇ ਪੰਜਾਬ 'ਚ ਨੇ ਔਰ ਹਜ਼ਾਰਾਂ ਲੱਖਾਂ ਪਰਿਵਾਰ ਪੂਰੇ ਦੇਸ਼ 'ਚ ਨੇ ਜਿਨ੍ਹਾਂ ਕੋਲ ਹਜ਼ਾਰਾਂ ਕਿੱਲੇ ਜ਼ਮੀਨ ਹੈ। ਕਾਨੂੰਨ ਤਾਂ ਸਰਕਾਰ ਨੇ ਉਦੋਂ ਬਣਾ ਲਿਆ ਸੀ ਵੀ 17.5 ਕਿੱਲੇ ਤੋਂ ਵੱਧ ਕੋਈ ਵੀ 5-6 ਮੈਂਬਰਾਂ ਵਾਲਾ ਇੱਕ ਪਰਿਵਾਰ ਜ਼ਮੀਨ ਨਹੀਂ ਰੱਖ ਸਕੂ, ਪਰ ਉਹ ਬਾਅਦ ਚ ਲਾਗੂ ਨਹੀਂ ਕੀਤਾ। ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕਹਿੰਦੀ ਉਹਨੂੰ ਲਾਗੂ ਕਰੋ। ਸਰਕਾਰ ਨੇ ਲਾਗੂ ਕਿਉਂ ਨਹੀਂ ਕੀਤਾ? ਜਿੰਨੇ ਯਾਰ ਮੰਤਰੀ ਸੰਤਰੀ ਬਲਰਾਜ ਜੀ ਬਣਦੇ ਨੇ, ਉਹ ਸਾਰੇ ਤਾਂ ਸੈਂਕੜੇ ਹਜ਼ਾਰਾਂ ਕਿੱਲਿਆਂ ਵਾਲੇ ਹੁੰਦੇ ਨੇ, ਉਹ ਫਿਰ ਇਹ ਕਾਨੂੰਨ ਲਾਗੂ ਕਿਉਂ ਕਰਨਗੇ?
ਜੋ ਕੱਲ ਜੋ ਵੀ ਇਹ ਘਟਨਾਕ੍ਰਮ ਹੋਇਆ ਹੈਗਾ, ਆਪਾਂ ਬਾਕੀ ਗੱਲਾਂ ਬਾਅਦ ਚ ਕਰਾਂਗੇ। ਪਹਿਲਾਂ ਤਾਂ ਇਹ ਦੱਸਿਓ ਕਿ ਇਹ ਇਸ ਤਰੀਕੇ ਦੇ ਨਾਲ ਮਜ਼ਦੂਰਾਂ ਨੂੰ ਜਿਹੜਾ ਉਹ ਸਪਰੈਸ ਕਰਨ ਦੀ ਕੋਸ਼ਿਸ਼ ਕੀਤੀ ਗਈ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਇਸ ਐਕਸ਼ਨ ਨੂੰ?
ਦੇਖੋ, ਸਰਕਾਰ ਜਿਹੜੀ ਆ ਉਹ ਇਕੱਲੇ ਮਜ਼ਦੂਰਾਂ ਨੂੰ ਨਹੀਂ, ਪਹਿਲਾਂ ਕਿਸਾਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ, ਝੰਬਿਆ ਤੇ ਦਬਾਇਆ ਗਿਆ। ਜੇ ਬੇਰੁਜ਼ਗਾਰ ਬੋਲਦੇ ਨੇ, ਉਹਨਾਂ ਤੇ ਵੀ ਸਰਕਾਰ ਦਾ ਇਹੋ ਰਵੱਈਆ। ਜੇ ਕੱਚੇ ਮੁਲਾਜ਼ਮ ਬੋਲਦੇ ਨੇ, ਉਹਨਾਂ ਤੇ ਵੀ ਸਰਕਾਰ ਦਾ ਇਹੀ ਪੁਲਿਸ ਦੇ ਦਾਬੇ ਤੇ ਪੁਲਿਸ ਦੀ ਧੌਂਸ ਵਾਲਾ ਰਵੱਈਆ। ਉਹੀ ਹੁਣ ਮਜ਼ਦੂਰਾਂ ਤੇ ਆ। ਸਰਕਾਰ ਦਾ ਇਹ ਰਵੱਈਆ ਕਿਸੇ ਇੱਕ ਲਈ ਨਹੀਂ, ਜਿੰਨੇ ਵੀ ਲੋਕ ਆਪਣੇ ਹੱਕਾਂ ਲਈ ਬੋਲਦੇ ਨੇ, ਉਹਨਾਂ ਸਾਰਿਆਂ ਦੇ ਲਈ ਇਹੀ ਰਵੱਈਆ ਭਗਵੰਤ ਮਾਨ ਸਰਕਾਰ ਦਾ, ਜਿਹੜਾ ਕੱਲ ਮਜ਼ਦੂਰਾਂ ਤੇ ਲਾਗੂ ਕੀਤਾ ਗਿਆ।
ਅੱਛਾ ਬਖਸ਼ੀਸ਼ ਜੀ, ਸਭ ਤੋਂ ਅਹਿਮ ਜੋ ਏਜੰਡਾ ਜਿਹੜਾ ਇਸ ਟਾਈਮ ਚਲਾਇਆ ਜਾ ਰਿਹਾ ਹੈਗਾ ਸੋਸ਼ਲ ਮੀਡੀਆ ਦੇ ਉੱਤੇ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਜਿਹੜੀ, ਉਹ ਤਾਂ ਜੀ ਜੱਟਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦੇ ਲਈ ਸੰਘਰਸ਼ ਕਰ ਰਹੀ ਹੈਗੀ ਆ। ਤੁਹਾਨੂੰ ਲੱਗਦਾ ਹੈਗਾ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਇਹ ਜੋ ਸੰਘਰਸ਼ ਚੱਲ ਰਿਹਾ ਹੈਗਾ, ਕੀ ਇਹ ਜੱਟਾਂ ਦੀਆਂ ਜ਼ਮੀਨਾਂ ਹਥਿਆਉਣ ਵਾਲਾ ਸੰਘਰਸ਼ ਹੈਗਾ?
ਦੇਖੋ ਜੀ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੰਘਰਸ਼ ਦੇ ਉੱਪਰ ਜਿਹੜਾ ਇਹ ਦੋਸ਼ ਲਾਇਆ ਜਾ ਰਿਹਾ ਵੀ ਇਹ ਤਾਂ ਜੱਟਾਂ ਦੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੇ ਨੇ, ਤੇ ਕਈ ਸਾਡੇ ਪਿੰਡਾਂ ਦੇ ਜਿਹੜੇ ਭੈਣਾਂ ਭਰਾ ਨੇ, ਉਹ ਇਸ ਗੱਲ ਦੇ ਉੱਪਰ ਤੱਤੇ ਵੀ ਹੋਏ ਬੈਠੇ ਨੇ ਵੀ ਸਾਡੇ ਜੱਟਾਂ ਤੋਂ ਕਿਵੇਂ ਇਹ ਮਜ਼ਦੂਰ ਜ਼ਮੀਨਾਂ ਖੋਹ ਲੈਣਗੇ। ਮੈਂ ਇੱਥੇ ਕਲੀਅਰ ਕਰਨਾ ਚਾਹਣਾ, ਇਹ ਕਿੰਨਾ ਵੱਡਾ ਭਰਮ, ਕਿੰਨਾ ਵੱਡਾ ਝੂਠ, ਕਿੰਨਾ ਵੱਡਾ ਗੁੰਮਰਾਹਕੁੰਨ ਪ੍ਰਚਾਰ ਕੀਤਾ ਜਾ ਰਿਹਾ ਵੀ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ, ਉਹ ਜੱਟਾਂ ਤੋਂ ਜ਼ਮੀਨਾਂ ਖੋਹ ਕੇ ਮਜ਼ਦੂਰਾਂ 'ਚ ਵੰਡਣੀਆਂ ਚਾਹੁੰਦੀ ਆ। ਜੱਟਾਂ ਕੋਲ ਹੈ ਕੀ ਆ? 70% ਕਿਸਾਨ ਨੇ, ਅੰਕੜਾ ਜੀ, ਅੰਕੜਾ ਕੰਨ ਖੋਲ ਕੇ ਸਾਰੇ ਵੀਰ ਸੁਣ ਲੈਣ। 70-72% ਜਿਹੜੇ ਕਿਸਾਨ ਨੇ, ਉਹ ਤਾਂ 5 ਕਿੱਲਿਆਂ ਤੋਂ ਘੱਟ ਵਾਲੇ ਨੇ।
ਤੇ ਜਿਹੜੇ 95% ਕਿਸਾਨ ਨੇ, ਉਹਨਾਂ ਕੋਲ 17.5 ਕਿੱਲਿਆਂ ਤੋਂ ਘੱਟ ਜ਼ਮੀਨ ਆ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜੀ ਬਲਰਾਜ ਜੀ, ਉਹਦੀ ਤਾਂ ਮੰਗ ਇਹ ਆ ਵੀ ਜਿਹੜਾ ਭਾਰਤ ਸਰਕਾਰ ਨੇ ਆਪੇ ਬਣਾਇਆ ਹੋਇਆ ਕਾਨੂੰਨ ਹੈ 1972-75 ਦੇ ਵਿੱਚ ਲੈਂਡ ਸੀਲਿੰਗ ਐਕਟ, ਉਹ ਲਾਗੂ ਕਰੋ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕੋਈ ਨਵੀਂ ਮੰਗ ਥੋੜਾ ਕਰ ਰਹੀ ਆ, ਪਹਿਲਾਂ ਬਣੇ ਕਾਨੂੰਨ ਨੂੰ ਲਾਗੂ ਕਰਨ ਦੀ ਗੱਲ ਕਰ ਰਹੀ ਆ। ਲੈਂਡ ਸੀਲਿੰਗ ਐਕਟ ਕਾਨੂੰਨ ਬਣਿਆ ਹੋਇਆ ਜਿਹਦੇ ਤਹਿਤ ਪੂਰੇ ਭਾਰਤ ਦੇ ਵਿੱਚ ਕੋਈ ਵੀ ਇੱਕ 5-6 ਮੈਂਬਰਾਂ ਵਾਲਾ ਪਰਿਵਾਰ ਜਿਹੜਾ ਉਹ 17.5 ਕਿੱਲਿਆਂ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ। ਇਹ ਕਾਨੂੰਨ ਬਣਿਆ ਹੋਇਆ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕਹਿੰਦੀ ਵੀ ਇਹਨੂੰ ਲਾਗੂ ਕਰ ਦਿਓ। ਇਹ ਬਣਾਇਆ ਕਿਉਂ ਸੀ? ਭਾਰਤ ਦੇ ਵਿੱਚ ਇੱਕ ਵੱਡੀ ਲਹਿਰ ਉੱਠੀ ਸੀ ਜਿਹਨੂੰ ਕਹਿੰਦੇ ਆ ਨਕਸਲਬਾੜੀ ਲਹਿਰ, ਜਿਹੜੀ ਪੱਛਮੀ ਬੰਗਾਲ ਦਾ ਇੱਕ ਜ਼ਿਲ੍ਹਾ ਸਿਲੀਗੁੜੀ, ਸਿਲੀਗੁੜੀ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਸੀਗਾ ਨਕਸਲਬਾੜੀ, ਉੱਥੋਂ ਇਹ ਲਹਿਰ ਉੱਠੀ ਸੀ। ਜ਼ਮੀਨ ਜ਼ਗੀਰਦਾਰ ਨੂੰ ਮਾਰ ਕੇ ਲੋਕਾਂ ਨੇ ਖੋਹੀ ਸੀ। ਉਸ ਤੋਂ ਬਾਅਦ ਇਹ ਲਹਿਰ ਨੂੰ ਮੱਠਾ ਪਾਉਣ ਦੇ ਲਈ ਸਰਕਾਰ ਨੇ ਕਾਨੂੰਨ ਬਣਾਇਆ ਵੀ ਭਾਈ ਤੁਸੀਂ ਇਸ ਲਹਿਰ ਨਾਲ ਨਾ ਲੋਕੋ ਜੁੜੋ, ਅਸੀਂ ਆਪੇ ਹੀ ਜ਼ਮੀਨਾਂ ਵੱਡਿਆਂ ਦੇ ਕੋਲੋਂ ਖੋਹ ਕੇ ਵੰਡਾਂਗੇ, ਤੇ ਲੈਂਡ ਸੀਲਿੰਗ ਐਕਟ ਕਾਨੂੰਨ ਬਣਾਤਾ। ਅੱਜ ਜਿਹੜੀ ਮਜ਼ਦੂਰ ਸੰਘਰਸ਼ ਕਮੇਟੀ ਆ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਉਹ ਮੰਗ ਕਰ ਰਹੀ ਆ ਉਹ ਕਾਨੂੰਨ ਲਾਗੂ ਕਰ ਦਿਓ, ਤਾਂ ਜੱਟਾਂ ਤੋਂ ਕਿਵੇਂ ਖੋਹੀ ਜਾਣੀ ਆ? ਹੁਣ ਦੇਖੋ, ਮੈਨੂੰ ਤਾਂ ਕਈ ਵਾਰੀ ਬਹੁਤ ਤਰਸ ਆਉਂਦਾ, ਕਈ ਜਿਹੜੇ ਮੰਨ ਲਓ ਕਈ ਕਿਸਾਨ ਜੱਟ ਪਰਿਵਾਰ ਨੇ ਜਿਨ੍ਹਾਂ ਕੋਲ 6-7 ਕਿੱਲੇ ਜ਼ਮੀਨ ਆ ਤੇ ਤਿੰਨ ਤਿੰਨ ਉਹ ਭਰਾ ਨੇ ਤੇ ਉਹਨਾਂ ਨੂੰ ਡੂਢ ਡੂਢ ਕਿੱਲੀ ਆਉਂਦੀ ਆ, ਤੇ ਉਹ ਵੀ ਕਰੀ ਜਾਂਦੇ ਨੇ, ਲੈ ਹੁਣ ਸਾਡੇ ਤੋਂ ਖੋਹ ਕੇ ਮਜ਼ਦੂਰਾਂ ਨੂੰ ਜ਼ਮੀਨਾਂ ਵੰਡੋਗੇ, ਅਸੀਂ ਨਹੀਂ ਐਵੇਂ ਹੋਣ ਦੇਣਾ। ਵੀ ਭਲਿਓ ਮਾਨਸੋ, ਮਜ਼ਦੂਰਾਂ ਨਾਲੋਂ ਭੈੜੀ ਹਾਲਤ 'ਚ ਤਾਂ ਤੁਸੀਂ ਖੁਦ ਆ ਗਏ ਆ। 100 ਚੋਂ 70 ਘਰ ਨੇ ਕਿਸਾਨਾਂ ਦੇ ਜਿਨ੍ਹਾਂ ਕੋਲ ਇਹੀ ਮਜ਼ਦੂਰਾਂ ਨਾਲੋਂ ਭੈੜੀ ਹਾਲਤ ਹੋ ਰਹੀ ਅੱਜ। ਪਰ ਫਿਰ ਵੀ ਅਸਲ ਦੇ ਵਿੱਚ ਉਹ ਜਿਹੜਾ ਜਾਤੀਵਾਦ ਦਾ ਕੀੜਾ ਦਿਮਾਗਾਂ 'ਚ ਪਾਇਆ ਹੋਇਆ ਨਾ ਸਦੀਆਂ ਤੋਂ, ਉਹ ਨਹੀਂ ਟਿਕਣ ਦਿੰਦਾ। ਭਾਵੇਂ ਸਾਡੇ ਗੁਰੂ ਸਾਹਿਬਾਨਾਂ ਨੇ ਬੜਾ ਜ਼ੋਰ ਲਾਇਆ, ਲੋਕਾਂ ਨੂੰ ਸਮਝਾਇਆ ਵੀ ਜਾਤ ਪਾਤ ਗੋਤ ਇਹਨਾਂ ਚੀਜ਼ਾਂ 'ਚੋਂ ਬਾਹਰ ਨਿਕਲੋ, ਜਾਤ ਗੋਤ ਦੇ ਨਾਂ ਤੇ ਆਪਣੇ ਆਪ ਨੂੰ ਵੱਡਾ ਛੋਟਾ ਕਹਿਣਾ ਵਿਖਾਉਣਾ ਬੰਦ ਕਰੋ, ਪਰ ਇਹਦੇ ਬਾਵਜੂਦ ਵੀ ਅੱਜ ਤੱਕ ਲੋਕਾਂ ਦੇ ਦਿਮਾਗਾਂ ਦੇ ਵਿੱਚੋਂ ਜਾਤੀ ਦਾ ਉਹ ਗੰਦ, ਜਾਤੀ ਦਾ ਉਹ ਕੁਰਬਲ ਕੁਰਬਲ ਕਰਨ ਵਾਲਾ ਕੀੜਾ ਉਹ ਨਿਕਲਿਆ ਨਹੀਂ। ਔਰ ਇਹੀ ਕਾਰਨ ਹੈ ਕਿ ਅੱਜ ਜਿਹੜਾ 1.5-2 ਕਿੱਲਿਆਂ ਵਾਲਾ ਕਿਸਾਨ ਹੈ, ਉਹ ਵੀ ਕਈ ਵਾਰੀ ਘੱਟ ਸਮਝ ਕਰਕੇ, ਘੱਟ ਚੇਤਨਾ ਕਰਕੇ ਕਹਿਣ ਲੱਗ ਜਾਂਦਾ ਵੀ ਲੈ ਸਾਡੇ ਤੋਂ ਖੋਹ ਕੇ ਮਜ਼ਦੂਰਾਂ ਨੂੰ ਵੰਡਣਗੇ।
ਇਹ ਬਿਲਕੁਲ ਝੂਠਾ ਗੁੰਮਰਾਹਕੁਨ ਪ੍ਰਚਾਰ ਕੀਤਾ ਜਾ ਰਿਹਾ ਵੀ ਜੱਟਾਂ ਤੋਂ ਖੋਹ ਕੇ ਮਜ਼ਦੂਰਾਂ ਨੂੰ ਜ਼ਮੀਨ ਵੰਡਣੀ ਆ, ਬਿਲਕੁਲ ਗਲਤ ਆ। ਜਿਹੜੀ ਉਹਨਾਂ ਦੀ ਮੰਗ ਆ ਉਹ ਇਹ ਹੈ ਕਿ ਜਿਹੜੀਆਂ ਬੇਨਾਮ ਹਜ਼ਾਰਾਂ ਲੱਖਾਂ ਕਿੱਲੇ ਜ਼ਮੀਨਾਂ ਪਈਆਂ ਇਕੱਲੇ ਪੰਜਾਬ 'ਚ ਹੀ, ਮਤਲਬ ਜਿਹੜੀਆਂ ਵੱਡੇ ਵੱਡੇ ਰਾਜਿਆਂ ਦੀਆਂ ਸੀ, ਗਾਂਹ ਉਹਨਾਂ ਦਾ ਕੋਈ ਵਾਰਸ ਨਾ ਰਹਿ ਗਿਆ, ਉਹ ਜ਼ਮੀਨਾਂ ਅੱਜ ਕਿਸੇ ਦੇ ਨਾਂ ਤੇ ਨਹੀਂ ਪਈਆਂ। ਔਰ ਵਾਹ ਉਹਨੂੰ ਰਹੇ ਆ ਵੱਡੇ ਵੱਡੇ ਘਰਾਣੇ, ਵੱਡੇ ਵੱਡੇ ਸਰਦਾਰ ਉਹਨੂੰ ਵਾਹ ਰਹੇ ਆ, ਕਬਜ਼ਾ ਤੌਰ ਹੀ ਵਾਹੀ ਜਾਂਦੇ ਆ, ਸੈਂਕੜੇ ਸਾਲਾਂ ਤੋਂ ਵਾਹੀ ਬੀਜੀ ਜਾਂਦੇ ਆ। ਤਾਂ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਉੱਠੀ ਆ, ਇਹਦੀ ਮੰਗ ਆ ਵੀ ਉਹ ਜ਼ਮੀਨਾਂ ਗਰੀਬਾਂ 'ਚ ਵੰਡੀਆਂ ਜਾਣ। ਤੇ ਕਿਤੇ ਵੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਇਹ ਨਹੀਂ ਕਿਹਾ ਵੀ ਇਕੱਲੇ ਐਸਸੀ ਕੈਟਾਗਰੀ 'ਚ ਵੰਡੀਆਂ ਜਾਣ ਜਾਂ ਇਕੱਲੇ ਦਲਿਤਾਂ 'ਚ ਵੰਡੀਆਂ ਜਾਣ। ਉਹਨਾਂ ਨੇ ਕਿਹਾ ਜਿੰਨੇ ਬੇਜ਼ਮੀਨੇ ਆ ਉਹਨਾਂ ਸਾਰਿਆਂ 'ਚ ਵੰਡੀਆਂ ਜਾਣ। ਹੁਣ ਜਿਹੜੇ ਬਹੁਤ ਸਾਰੇ ਜਿਹੜੇ ਕਿਸਾਨ ਪਰਿਵਾਰ ਸੀ ਪਹਿਲਾਂ ਜਾਂ ਜੱਟ ਸੀ, ਉਹਨਾਂ ਕੋਲ ਅੱਜ ਦਿਹਾੜੀਦਾਰਾਂ ਨਾਲੋਂ ਮਾੜੀ ਹਾਲਤ ਆ। ਹਰ ਪਿੰਡ ਦੇ ਵਿੱਚ ਕਈ ਕਈ ਘਰ ਐਸੇ ਆ, ਜ਼ਿਮੀਂਦਾਰਾਂ ਦੇ ਕਹਿ ਲਓ, ਜੱਟਾਂ ਦੇ ਕਹਿ ਲਓ, ਜਿਨ੍ਹਾਂ ਕੋਲ ਮਰਲਾ ਵੀ ਜ਼ਮੀਨ ਨਹੀਂ, ਉਹ ਲੁਕ ਛਿਪ ਕੇ ਦਿਹਾੜੀ ਜਾਂਦੇ ਆ। ਤਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕਹਿੰਦੀ ਆ ਉਹਨਾਂ ਨੂੰ ਵੀ ਜ਼ਮੀਨਾਂ ਦਿਓ। ਦੱਸੋ ਗਲਤ ਕੀ ਕਰ ਰਹੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ? ਦੂਜੇ ਪਾਸੇ ਜਿਹੜੀਆਂ ਹਕੂਮਤਾਂ ਨੇ ਤੇ ਜਿਹੜੇ ਉਹ ਧਣੀ ਭੂਮੀ ਪਤੀ ਨੇ, ਉਹ ਇਹ ਵਰਤਾਂਤ ਜਾਣ ਬੁੱਝ ਕੇ ਸਿਰਜਦੇ ਆ ਜਿਹੜਾ ਤੁਸੀਂ ਬਣਾਇਆ। ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਜ਼ਮੀਨਾਂ ਖੋਹ ਕੇ ਵੱਡੇ ਜ਼ਗੀਰਦਾਰਾਂ ਤੋਂ ਵੰਡੀਆਂ ਸੀ ਨਾ ਆਮ ਲੋਕਾਂ 'ਚ, ਬਾਬਾ ਬੰਦਾ ਸਿੰਘ ਬਹਾਦਰ ਨੇ ਲੱਖਾਂ ਕਿੱਲੇ ਜ਼ਮੀਨਾਂ ਵੱਡੇ ਜ਼ਗੀਰਦਾਰਾਂ ਤੋਂ ਖੋਹ ਕੇ ਆਮ ਲੋਕਾਂ 'ਚ ਵੰਡੀਆਂ ਸੀ ਉਦੋਂ ਵੀ ਜਿਹੜੇ ਵੱਡੇ ਰਜਵਾੜੇ ਸੀ, ਵੱਡੇ ਜ਼ਗੀਰਦਾਰ ਸੀ, ਬਾਬਾ ਬੰਦਾ ਸਿੰਘ ਬਹਾਦਰ ਦੇ ਖਿਲਾਫ ਉਹਨਾਂ ਨੇ ਇਹੋ ਜਿਹੇ ਦੋਸ਼ ਲਾਏ ਸੀ ਵੀ ਇਹ ਤਾਂ ਜੀ ਐਂ ਕਰਨ ਲੱਗ ਪਿਆ, ਇਹ ਤਾਂ ਉਹ ਕਰਨ ਲੱਗ ਪਿਆ, ਇਹ ਤਾਂ ਆਪ ਨੱਪੂਗਾ, ਇਹਨੇ ਤਾਂ ਆਪ ਸਾਂਭਣਾ ਸਾਰਾ ਕੁਝ।
ਜੀ।
ਬੜੀ ਤਰ੍ਹਾਂ ਦੇ ਦੋਸ਼ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਉੱਪਰ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਕਾਮਯਾਬ ਨਹੀਂ ਸੀ ਹੋਏ। ਇਸੇ ਤਰ੍ਹਾਂ ਅੱਜ ਵੀ ਜਿਹੜੇ ਇਹ ਦੋਸ਼ ਲਾ ਰਹੇ ਨੇ, ਉਹਨਾਂ ਕਾਮਯਾਬ ਨਹੀਂ ਹੋਣਾ।
ਅੱਛਾ ਬਖਸ਼ੀਸ਼ ਜੀ, ਇੱਕ ਇਹ ਵੀ ਗੱਲ ਆ ਜਿਹੜੀ ਉੱਭਰ ਕੇ ਸਾਹਮਣੇ ਆਈ ਹੈਗੀ ਆ ਕਿ ਉਸ ਦਿਨ ਆ ਜਿਹੜਾ ਜੋ 28 ਫਰਵਰੀ ਨੂੰ ਆ ਜਿਹੜਾ ਦੀਵਾ ਬਾਲਿਆ ਗਿਆ, ਲੋਕੀ ਕਹਿੰਦੇ ਵੀ ਇਹ ਆਰਐਸਐਸ ਦਾ ਪ੍ਰਚਾਰ ਕਰ ਰਹੇ ਹੈਗੇ ਆ। ਉਹਦੇ ਵਿੱਚ ਜੋ ਦੀਵੇ ਦੇ ਵਿੱਚ ਜੋ ਘਿਓ ਪਾਇਆ ਹੈਗਾ ਉਹ ਤਾਂ ਜੀ ਪਿੱਛੋਂ ਚੱਲ ਕੇ ਆਇਆ ਹੈਗਾ, ਆਰਐਸਐਸ ਵਾਲਿਆਂ ਵੱਲੋਂ ਚੱਲ ਰਿਹਾ, ਨਾਗਪੁਰ ਤੋਂ ਘਿਓ ਆਇਆ ਹੈਗਾ। ਤੁਹਾਨੂੰ ਕੀ ਲੱਗਦਾ ਹੈਗਾ ਕਿ ਵਾਕਈ ਹੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਜਿਹੜੀ ਉਹ ਇਸ ਤਰ੍ਹਾਂ ਦੇ ਆਪਣੇ ਸੰਘਰਸ਼ ਦੇ ਰਾਹੀਂ ਆ ਜਿਹੜਾ ਆਰਐਸਐਸ ਦਾ ਏਜੰਡਾ ਪੂਰ ਰਹੀ ਹੈਗੀ ਹੈ?
ਦੇਖੋ, ਆਰਐਸਐਸ ਦੀ ਜਿਹੜੀ ਸੋਚ ਆ ਨਾ, ਮੂਲ ਤੌਰ ਤੇ ਉਹ ਸੋਚ ਜਿਹੜੀ ਆ ਉਹ ਚਾਰ ਵਰਨਾਂ ਦੀ ਵੰਡ ਨਾਲ ਜੁੜੀ ਆ। ਚਾਰ ਵਰਨ ਇੱਕ ਟਾਈਮ ਬਣਾਏ ਸੀ ਬ੍ਰਾਹਮਣਵਾਦ ਨੇ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਸਾਰੇ ਜਿਹੜੇ ਲੋਕ ਨਹੀਂ ਜਾਣਦੇ ਉਹ ਸਮਝ ਲੈਣ। ਤੇ ਆਰਐਸਐਸ ਉਸ ਸੋਚ ਨੂੰ ਸਹੀ ਕਹਿੰਦੀ ਆ, ਉਸ ਵਰਨ ਵੰਡ ਨੂੰ ਆਰਐਸਐਸ ਮੰਨਦੀ ਰਹੀ ਆ। ਤਾਂ ਉਸ ਵਰਨ ਵੰਡ ਦੇ ਵਿੱਚ ਬਲਰਾਜ ਜੀ ਇਹ ਸੀਗਾ ਵੀ ਜਿਹੜੇ ਸ਼ੂਦਰ ਨੇ ਜਿਨ੍ਹਾਂ ਨੂੰ ਅੱਜ ਐਸਸੀ ਜਾਂ ਦਲਿਤ ਕਿਹਾ ਜਾਂਦਾ, ਉਹਨਾਂ ਨੂੰ ਜ਼ਮੀਨ ਜਾਇਦਾਦ ਤੋਂ ਵੰਚਿਤ ਕੀਤਾ ਹੋਇਆ ਵੀ ਇਹ ਜਾਇਦਾਦਾਂ ਜ਼ਮੀਨਾਂ ਨਹੀਂ ਰੱਖ ਸਕਦੇ। ਉਹਨਾਂ ਤੇ ਪਾਬੰਦੀਆਂ ਸੀ ਵੀ ਉਹ ਪੜ੍ਹ ਵੀ ਨਹੀਂ ਸਕਦੇ, ਉਹ ਜਾਇਦਾਦ ਵੀ ਨਹੀਂ ਰੱਖ ਸਕਦੇ। ਤੇ ਆਰਐਸਐਸ ਤਾਂ ਉਸ ਵਿਚਾਰਧਾਰਾ ਨੂੰ ਮੰਨਦੀ ਹੈ। ਤੇ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ, ਉਹ ਕਹਿੰਦੀ ਆ ਦਲਿਤਾਂ ਨੂੰ ਜ਼ਮੀਨ ਮਿਲਣੀ ਚਾਹੀਦੀ ਆ। ਤੇ ਫਿਰ ਆਰਐਸਐਸ ਦੀ ਸੋਚ ਦੇ ਤਾਂ ਉਹਨਾਂ ਦੀ ਮੰਗ ਹੀ ਉਲਟਾ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇਹ ਉਹ ਰਜਵਾੜੇ, ਇਹ ਉਹ ਭੂਮੀਪਤੀ, ਉਹ ਜਗੀਰਦਾਰ ਟਾਈਪ ਲੋਕ ਸਮਾਜ 'ਚ ਫੈਲਾ ਰਹੇ ਆ, ਜਿਨ੍ਹਾਂ ਨੂੰ ਲੱਗਦਾ ਵੀ ਜੇ ਇਹ ਮੰਗ ਉੱਭਰ ਗਈ ਤੇ ਜਿਹੜੇ ਅਸੀਂ ਸੈਂਕੜੇ ਹਜ਼ਾਰਾਂ ਕਿੱਲੇ ਨੱਪੀ ਬੈਠੇ ਆ, ਉਹ ਸਾਡੇ ਤੋਂ ਖੋਹੇ ਜਾਣਗੇ।
ਬਖਸ਼ੀਸ਼ ਜੀ, ਇੱਕ ਗੱਲ ਹੋਰ ਬਹੁਤ ਅਹਿਮ ਹੈਗੀ ਹੈ, ਜਦੋਂ ਜ਼ਮੀਨ ਦੀ ਗੱਲ ਚੱਲਦੀ ਹੈ ਨਾ, ਤਾਂ ਆਮ ਤੌਰ ਦੇ ਉੱਤੇ ਇਹ ਗੱਲ ਆਖੀ ਜਾਂਦੀ ਕਿ ਜਿਨ੍ਹਾਂ ਨੇ ਜ਼ਮੀਨਾਂ ਜਾਇਦਾਦਾਂ ਬਣਾਈਆਂ ਹੈਗੀਆਂ, ਉਹ ਤਾਂ ਜੀ ਮਿਹਨਤਾਂ ਦੇ ਨਾਲ ਬਣੀਆਂ ਹੈਗੀਆਂ। ਕਿਸਾਨਾਂ ਨੇ ਵੀ ਬਹੁਤ ਸਾਰਿਆਂ ਨੇ, ਜੱਟ ਭਾਈਚਾਰੇ ਦੇ ਵਿੱਚੋਂ ਵੀ ਬਹੁਤ ਸਾਰੇ ਲੋਕਾਂ ਨੇ ਜ਼ਮੀਨਾਂ ਵੇਚੀਆਂ, ਕਹਿੰਦੇ ਉਹਨਾਂ ਨੂੰ ਸਾਂਭਣ ਦਾ ਤਰੀਕਾ ਨਹੀਂ ਆਇਆ ਹੈਗਾ। ਉਹ ਜਿਨ੍ਹਾਂ ਨੇ ਸਾਂਭ ਲਈਆਂ, ਜਿਹੜੇ ਜ਼ਿਆਦਾ ਵੱਡੇ ਭੂਮੀਪਤੀ ਬਣ ਗਏ, ਉਹਨਾਂ ਨੇ ਤਾਂ ਮਿਹਨਤ ਕੀਤੀ ਹੈਗੀ ਆ। ਤੁਹਾਨੂੰ ਲੱਗਦਾ ਹੈਗਾ ਕਿ ਉਹਨਾਂ ਨੇ ਮਿਹਨਤ ਕੀਤੀ ਹੈ? ਤੇ ਨਾਲ ਲੱਗਵਾਂ ਸਵਾਲ ਇਹ ਵੀ ਹੈਗਾ ਕਿ ਵਾਕਈ ਹੀ ਜੋ ਇਹ ਜ਼ਮੀਨ ਆ ਜਾਂ ਜੋ ਵੀ ਹੋਰ ਪੈਦਾਵਾਰ ਦੇ ਸਾਧਨ ਆ, ਕਿ ਉਹਨਾਂ ਦੇ ਉੱਤੇ ਕੋਈ ਬੰਦਿਸ਼ ਹੋਣੀ ਚਾਹੀਦੀ, ਕੋਈ ਲਿਮਟ ਹੋਣੀ ਚਾਹੀਦੀ ਹੈ?
ਦੇਖੋ ਜੀ, ਪਹਿਲੀ ਤਾਂ ਗੱਲ ਜਿਹੜੇ ਬੰਦੇ ਇਹ ਕਹਿੰਦੇ ਆ ਵੀ ਜਿਨ੍ਹਾਂ ਨੇ ਧਨ ਦੇ ਤੇ ਜ਼ਮੀਨਾਂ ਦੇ ਅੰਬਾਰ ਲਾਏ ਨੇ, ਸੈਂਕੜੇ ਹਜ਼ਾਰਾਂ ਕਿੱਲੇ ਜੋੜੀ ਬੈਠੇ ਨੇ, ਵੀ ਉਹਨਾਂ ਨੇ ਮਿਹਨਤ ਨਾਲ ਬਣਾਈ ਆ, ਉਹ ਬੰਦੇ ਸਾਡੇ ਸਾਹਿਬ ਗੁਰੂ ਨਾਨਕ ਦੇਵ ਦੀ ਸੋਚ ਦੇ ਉਲਟ ਨੇ। ਕਿਉਂਕਿ ਗੁਰੂ ਸਾਹਿਬ ਗੁਰਬਾਣੀ 'ਚ ਕਹਿੰਦੇ ਨੇ, ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਆਪਣੀ ਮਿਹਨਤ ਕਿਰਤ ਦੇ ਨਾਲ ਬੰਦਾ ਆਪਣਾ ਨਿਰਵਾਹ ਤਾਂ ਕਰ ਸਕਦਾ ਹੈ, ਪਰ ਇੰਨਾ ਜ਼ਿਆਦਾ ਧਨ ਇਕੱਠਾ ਨਹੀਂ ਕਰ ਸਕਦਾ ਜਿੰਨਾ ਮਲਕ ਭਾਗੋ ਨੇ ਉਸ ਟਾਈਮ ਕੀਤਾ ਸੀ। ਅੱਜ ਵੀ ਕਾਫੀ ਸਾਰੇ ਮਲਕ ਭਾਗੋ ਹੈਗੇ ਨੇ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਧਨ, ਜਾਇਦਾਦਾਂ, ਜ਼ਮੀਨਾਂ ਇਕੱਠੀਆਂ ਹੋਈਆਂ ਨੇ, ਤੇ ਉਹਨਾਂ ਦੀ ਜਾਇਦਾਦ ਨੂੰ ਜਿਹੜਾ ਇਹ ਕਹਿੰਦਾ ਹੈ ਵੀ ਉਹਨਾਂ ਮਿਹਨਤ ਨਾਲ ਬਣਾਈ ਆ, ਮੈਂ ਕਹਿੰਦਾ ਜਾਂ ਤੇ ਉਹਨੂੰ ਅਕਲ ਨਹੀਂ, ਉਹ ਬੰਦੇ ਦੀ ਕੋਈ ਸੋਝੀ ਨਹੀਂ, ਉਹ ਬੰਦਾ ਗੁਰੂ ਸਾਹਿਬਾਨਾਂ ਦੀ ਸੋਚ ਦੇ ਵੀ ਉਲਟ ਜਾ ਕੇ ਖੜਦਾ। ਉਹਨੇ ਗੁਰਬਾਣੀ ਨੂੰ ਵੀ ਨਹੀਂ ਸਮਝਿਆ ਤੇ ਪੜ੍ਹਿਆ। ਗੁਰਬਾਣੀ ਤੇ ਕਹਿੰਦੀ ਆ ਦਸਾਂ ਨਹੁੰਆਂ ਦੀ ਕਿਰਤ ਕਰੋ, ਤੇ ਕਿਰਤ ਦੇ ਨਾਲ ਕਦੇ ਵੀ ਧਨ ਦੇ ਅੰਬਾਰ ਨਹੀਂ ਲੱਗ ਸਕਦੇ, ਨਾ ਕਿਸੇ ਤੋਂ ਲੱਗੇ ਆ। ਦੂਜੇ ਪਾਸੇ ਜਿਹੜਾ ਬਿਲ ਗੇਟਸ ਆ, 4 ਲੱਖ ਏਕੜ ਜ਼ਮੀਨ ਆ ਉਹਦੇ ਕੋਲ। ਕੀ ਉਹਨੇ ਇਕੱਲੇ ਨੇ ਹੀ ਮਿਹਨਤ ਜ਼ਿਆਦਾ ਕਰ ਲਈ ਤੇ ਬਾਕੀ ਆ ਜਿਹੜੇ ਸਾਡੇ ਪਿੰਡਾਂ 'ਚ ਦਿਨ ਰਾਤ ਲੋਕ ਖਪੀ ਜਾਂਦੇ ਆ, ਸੌਂਦੇ ਹੀ ਨਹੀਂਗੇ, ਰਾਤ ਨੂੰ ਵੀ ਉੱਠ ਕੇ ਕੰਮ ਕਰਦੇ ਫਿਰਦੇ ਆ, ਨੀਂਦ ਵੀ ਹਰਾਮ ਕੀਤੀ ਹੋਈ ਆ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਇਕੱਲੇ ਬਿਲ ਗੇਟਸ ਨੇ ਕੀਤਾ? ਇਹਦਾ ਮਤਲਬ ਅੰਬਾਨੀ ਤੇ ਅਡਾਨੀ ਕੋਲ ਇੰਨੀ ਜਾਇਦਾਦ ਆ, ਉਹ ਇਕੱਲੇ ਸਾਰੇ ਪੰਜਾਬ ਦੀ ਜ਼ਮੀਨ ਖਰੀਦ ਸਕਦੇ ਆ। ਇਹਦਾ ਮਤਲਬ ਆ ਵੀ ਮੁਕੇਸ਼ ਅੰਬਾਨੀ ਤੇ ਗੌਤਮ ਅਡਾਨੀ ਹਰਾਂ ਨੇ ਬਹੁਤ ਮਿਹਨਤਾਂ ਕਿਰਤਾਂ ਕੀਤੀਆਂ ਨੇ, ਤੇ ਬਾਕੀ ਆ ਪੰਜਾਬ ਦੇ ਲੋਕ ਜਿਹੜੇ ਫਿਰ ਇਹਨਾਂ ਨੇ ਕੋਈ ਮਿਹਨਤ ਹੀ ਨਹੀਂ ਕੀਤੀ।
ਇਹ ਬੜੀਆਂ ਬੇਹੂਦਾ ਗੱਲਾਂ ਨੇ ਵੀ ਮਿਹਨਤ ਦੇ ਨਾਲ ਜਿਨ੍ਹਾਂ ਕੋਲ ਵੀ 5, 7, 10, 15, 16, 17 ਕਿੱਲੇ ਤੱਕ ਜ਼ਮੀਨ ਆ, ਉਹ ਮਿਹਨਤ ਨਾਲ ਹੋ ਸਕਦੀ ਆ। ਪਰ ਜਿਨ੍ਹਾਂ ਕੋਲ ਸੈਂਕੜੇ ਕਿੱਲੇ ਨੇ, ਉਹ ਕੋਈ ਮਿਹਨਤ ਨਹੀਂ ਗੀ। ਉਹ ਸਭ ਠੱਗੀਆਂ ਠੋਰੀਆਂ ਨੱਪ ਨਪਾ ਕੀਤੇ ਨੇ, ਜਾਂ ਬਹੁਤ ਸਾਰੇ ਰਜਵਾੜੇ ਅੱਜ ਉਹ ਨੇ ਜਿਹੜੇ ਗਦਾਰੀਆਂ ਕਰਦੇ ਰਹੇ ਤੇ ਗਦਾਰੀਆਂ ਦੇ ਵੱਟੇ ਉਹਨਾਂ ਨੂੰ ਪਹਿਲਾਂ ਮੁਗਲ ਬਾਦਸ਼ਾਹ ਜਗੀਰਾਂ ਦਿੰਦੇ ਰਹੇ ਤੇ ਫਿਰ ਅੰਗਰੇਜ਼ ਜਗੀਰਾਂ ਦਿੰਦੇ ਰਹੇ। ਬਹੁਤ ਸਾਰੇ ਰਜਵਾੜੇ ਭੂਮੀਪਤੀ ਪੰਜਾਬ ਤੇ ਭਾਰਤ ਚ ਬਲਰਾਜ ਉਹ ਰਹੇ ਆ ਜਿਨ੍ਹਾਂ ਨੇ ਸਾਡੇ ਗੁਰੂਆਂ ਦੇ ਖਿਲਾਫ ਗਦਾਰੀਆਂ ਕੀਤੀਆਂ, ਜਿਨ੍ਹਾਂ ਨੇ ਸਿੱਖ ਲਹਿਰ ਦੇ ਖਿਲਾਫ ਗਦਾਰੀਆਂ ਕੀਤੀਆਂ, ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਦੀ ਲਹਿਰ ਦੇ ਖਿਲਾਫ ਗਦਾਰੀਆਂ ਕੀਤੀਆਂ, ਔਰ ਮੁਗਲ ਬਾਦਸ਼ਾਹ ਉਹਨਾਂ ਨੂੰ ਜਗੀਰਾਂ ਦੇ ਕੇ, ਜ਼ਮੀਨਾਂ ਦੇ ਕੇ ਨਵਾਜਦੇ ਰਹੇ। ਜਦੋਂ ਆਜ਼ਾਦੀ ਦੀ ਲਹਿਰ ਚੱਲ ਰਹੀ ਸੀ, ਜਦੋਂ ਸ਼ਹੀਦ ਭਗਤ ਸਿੰਘ ਹੋਰੀ, ਗਦਰੀ ਬਾਬੇ, ਭਗਤ ਸਰਾਭੇ ਲੜਾਈ ਲੜ ਰਹੇ ਸੀ, ਇਹਨਾਂ ਦੇ ਖਿਲਾਫ ਜਿਨ੍ਹਾਂ ਨੇ ਗਦਾਰੀਆਂ ਕੀਤੀਆਂ, ਅੰਗਰੇਜ਼ਾਂ ਨੇ ਉਹਨਾਂ ਨੂੰ ਜਗੀਰਾਂ ਦਿੱਤੀਆਂ, ਜ਼ਮੀਨਾਂ ਦਿੱਤੀਆਂ। ਕਿੰਨੇ ਘਰਾਣੇ ਪੰਜਾਬ 'ਚ ਹੁਣ ਵੀ ਹੈਗੇ ਨੇ, ਅੱਜ ਵੀ ਉਹਨਾਂ 'ਚੋਂ ਕਈ ਸਿਆਸਤ 'ਚ ਨੇ। ਜੇ ਕੋਈ ਕਹਿੰਦਾ ਹੈ ਵੀ ਉਹਨਾਂ ਨੇ ਆਪਣੀ ਮਿਹਨਤ ਨਾਲ ਬਣਾਈਆਂ ਨੇ, ਤਾਂ ਮੈਂ ਕਹਿੰਦਾ ਇਸ ਸੋਚ ਨੂੰ ਥੋੜਾ ਬਹੁਤ ਅਕਲ ਸਿੱਖਣ ਦੀ ਲੋੜ ਆ। ਇਹ ਬੜਾ ਉਹ ਝੱਲਪੁਣਾ ਜਾਂ ਬੇਵਕੂਫੀ ਆ ਜਿਹਨੂੰ ਸਮਾਜ 'ਚ ਫੈਲਾਇਆ ਜਾ ਰਿਹਾ।
ਜੀ। ਅੱਛਾ ਬਈ ਬਖਸ਼ੀਸ਼ ਜੀ, ਨਾਲ ਨਾਲ ਇਹ ਵੀ ਹੈਗਾ ਜਿਵੇਂ ਜਿਵੇਂ ਸੰਘਰਸ਼ ਤੇਜ਼ ਹੁੰਦਾ ਜਾ ਰਿਹਾ ਹੈਗਾ, ਇਹ ਗੱਲ ਉਭਾਰੀ ਜਾ ਰਹੀ ਹੈਗੀ ਆ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਜਿਹੜੀ ਜੱਟ ਵਰਸਸ ਦਲਿਤ ਆ ਜਿਹੜੀ ਉਹ ਬਣਾ ਰਹੀ ਹੈਗੀ ਆ, ਕਿ ਵਾਕਈ ਹੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਇਹ ਜੋ ਐਕਸ਼ਨ ਹੋ ਰਹੇ ਹੈਗੇ ਆ, ਕੀ ਉਹ ਜੱਟਾਂ ਖਿਲਾਫ ਐਕਸ਼ਨ ਹੋ ਰਹੇ ਹੈਗੇ?
ਦੇਖੋ ਜੀ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਕਿਤੇ ਵੀ ਇਹ ਮੈਂ ਨਹੀਂ ਸੁਣਿਆ ਕਿਹਾ ਹੋਵੇ ਵੀ ਅਸੀਂ ਜੱਟਾਂ ਤੋਂ ਖੋਹ ਕੇ ਤੇ ਐਸਸੀ ਕੈਟਾਗਰੀ 'ਚ ਜ਼ਮੀਨ ਵੰਡਣੀ ਆ, ਕਿਤੇ ਵੀ। ਉਹਨਾਂ ਨੇ ਤਾਂ ਇਹ ਕਿਹਾ ਵੀ ਵੱਡੇ ਰਜਵਾੜਿਆਂ ਤੋਂ ਖੋਹ ਕੇ ਜ਼ਮੀਨਾਂ, ਉਹਨਾਂ ਨੇ ਇਹ ਕਿਹਾ ਜਿਹੜੀਆਂ ਰਾਜਿਆਂ ਦੀਆਂ ਰਿਆਸਤਾਂ ਦੀਆਂ ਬੇਨਾਮ ਪਈਆਂ ਜ਼ਮੀਨਾਂ ਨੇ, ਉਹ ਅਸੀਂ ਹਥਿਆ ਕੇ ਤੇ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡਣੀਆਂ ਚਾਹੁੰਦੇ ਆ। ਹੁਣ ਤੁਸੀਂ ਦੱਸੋ, ਜੱਟ ਤੇ ਦਲਿਤ ਵਾਲਾ ਇਹ ਮਸਲਾ ਕਿਹੜੇ ਹਿਸਾਬ ਨਾਲ ਹੋ ਗਿਆ? ਅਸਲ ਦੇ ਵਿੱਚ ਇਹ ਗੁੰਮਰਾਹਕੁੰਨ ਪ੍ਰਚਾਰ ਦਾ ਪੱਤਾ ਉਹੀ ਲੋਕ ਖੇਡ ਰਹੇ ਆ ਜਿਹੜੇ ਸੈਂਕੜੇ ਹਜ਼ਾਰਾਂ ਕਿੱਲਿਆਂ ਤੇ ਕਬਜ਼ਾ ਰੱਖਣਾ ਚਾਹੁੰਦੇ ਆ, ਜਿਹੜੇ ਨਹੀਂ ਚਾਹੁੰਦੇ ਵੀ ਬੇਜ਼ਮੀਨੇ, ਚਾਹੇ ਉਹ ਜੱਟ ਨੇ, ਚਾਹੇ ਉਹ ਮਤਲਬ ਐਸਸੀ ਨੇ, ਚਾਹੇ ਉਹ ਬੀਸੀ ਨੇ, ਬੇਜ਼ਮੀਨਿਆਂ 'ਚ ਜ਼ਮੀਨ ਨਾ ਜਾਵੇ। ਜਿਹੜੇ ਐਂ ਚਾਹੁੰਦੇ ਆ, ਉਹ ਆ ਜਿਹੜਾ ਪ੍ਰਚਾਰ ਹੈ ਇਹਨੂੰ ਵਧਾ ਰਹੇ ਆ, ਫੈਲਾ ਰਹੇ ਆ, ਪ੍ਰਚਾਰ ਕਰ ਰਹੇ ਆ।
ਜੀ। ਅੱਛਾ, ਤੁਸੀਂ ਐਜ ਏ ਪੱਤਰਕਾਰੀ ਦੇ ਖੇਤਰ ਦੇ ਵਿੱਚ ਵੀ ਵਿਚਰੇ ਹੋ, ਕਾਫੀ ਸਾਰੀਆਂ ਲਹਿਰਾਂ ਵੀ ਦੇਖੀਆਂ ਹੈਗੀਆਂ ਇਸ ਤੋਂ ਪਹਿਲਾਂ ਵੀ।
ਇਹ ਜੋ ਸੰਘਰਸ਼ ਹੈਗਾ, ਇਸ ਦੇ ਭਵਿੱਖ ਨੂੰ ਕਿਵੇਂ ਵੇਖਦੇ ਹੋ? ਫਿਲਹਾਲ ਤਾਂ ਇਹ ਹੈਗਾ ਕਿ ਸਾਰੇ ਦੇ ਸਾਰੇ ਮਜ਼ਦੂਰ ਆ ਜਿਹੜੇ ਅੰਦਰ ਡੱਕ ਤੇ ਹੈਗੇ। ਤੁਹਾਨੂੰ ਲੱਗਦਾ ਹੈ ਕਿ ਇਸ ਤਰੀਕੇ ਦੇ ਨਾਲ ਮਜ਼ਦੂਰਾਂ ਨੂੰ ਅੰਦਰ ਡੱਕਣ ਦੇ ਨਾਲ ਆ ਜਿਹੜਾ ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਸੰਘਰਸ਼ ਆ ਜਿਹੜਾ ਉਹ ਮੱਧਮ ਪੈ ਜਾਊਗਾ, ਮੱਠਾ ਪੈ ਜਾਊਗਾ? ਕਿਵੇਂ ਦੇਖਦੇ ਹੋ ਇਸ ਦੇ ਭਵਿੱਖ ਨੂੰ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹਦੇ ਉੱਪਰ ਇੱਕ ਮਹਾਨ ਇਨਕਲਾਬੀ ਸ਼ਾਇਰ ਨੇ ਲਿਖਿਆ ਸੀ, ਅੱਜ ਨਹੀਂ ਤੇ ਕੱਲ੍ਹ ਤੁਰੇਗੀ ਤੁਰਿਆ ਚੱਲ, ਮੰਜ਼ਲ ਤੇਰੇ ਵੱਲ ਤੁਰੇਗੀ ਤੁਰਿਆ ਚੱਲ। ਅੱਜ ਚਲਾ ਦੇ ਗੱਲ ਭਾਵੇਂ ਤੂੰ ਕੱਲਾ ਹੀ ਏਂ, ਇੱਕ ਦਿਨ ਹਰ ਥਾਂ ਗੱਲ ਤੁਰੇਗੀ ਤੁਰਿਆ ਚੱਲ। ਜਦੋਂ ਕੋਈ ਲਹਿਰ ਸਿੱਧੀ ਹੱਕਾਂ ਨਾਲ, ਪੇਟ ਨਾਲ ਤੇ ਰੋਟੀ ਨਾਲ ਜੁੜੀ ਹੋਵੇ, ਉਹਨੂੰ ਅੱਜ ਤੱਕ ਦੁਨੀਆ ਦਾ ਇਤਿਹਾਸ ਪੜ੍ਹ ਲਓ, ਕੋਈ ਤਾਕਤ ਦਬਾ ਨਹੀਂ ਸਕੀ।
ਜੀ।
ਵਕਤੀ ਤੌਰ ਤੇ ਉਹਨੂੰ ਪਛਾੜਿਆ ਜਾ ਸਕਦਾ, ਪਰ ਦਬਾਇਆ ਤੇ ਖਤਮ ਨਹੀਂ ਕੀਤਾ ਜਾ ਸਕਦਾ।
ਜੀ।
ਦਬਾਇਆ ਤੇ ਖਤਮ ਕੀਤਾ ਉਹਨਾਂ ਲਹਿਰਾਂ ਨੂੰ ਸਕਦਾ ਜਿਹੜੀਆਂ ਲਹਿਰਾਂ ਗਲਤ ਨੀਹਾਂ ਤੇ ਉਸਰੀਆਂ ਹੋਣ, ਗਲਤ ਮੰਗਾਂ, ਗਲਤ ਮਸਲਿਆਂ ਤੇ, ਫਿਰਕੂਵਾਦ ਤੇ, ਧਾਰਮਿਕ ਨਫ਼ਰਤ ਤੇ, ਜਾਤੀਵਾਦ ਤੇ, ਇਹੋ ਜਿਹੀਆਂ ਚੀਜ਼ਾਂ ਤੇ ਜਿਹੜੀਆਂ ਉਸਰੀਆਂ ਨੇ ਉਹਨਾਂ ਨੂੰ ਰੋਕਿਆ ਜਾ ਸਕਦਾ, ਪਰ ਹੱਕਾਂ ਦੀਆਂ ਲਹਿਰਾਂ ਕਦੇ ਨਹੀਂ ਰੁਕੀਆਂ।
ਜੀ।
ਕਹਿੰਦੇ ਆ, ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ੍ਹ ਲਾਇਆਂ ਹਰ ਛੱਲ ਨਹੀਂ ਰੁਕਦੀ। ਤੇ ਇਹੀ ਗੱਲ ਇਹ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ, ਇਹ ਸਿੱਧ ਕਰੇਗੀ।
ਜੀ।
ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਤੱਕ ਇਹ ਮੁੱਦਾ ਇਕੱਲੇ ਬੇਚਿਰਾਗ ਪਿੰਡ ਦਾ ਸੀ ਸੰਗਰੂਰ ਦੇ। ਅੱਜ ਇਹ ਮੁੱਦਾ ਪੰਜਾਬ ਦੇ ਹਜ਼ਾਰਾਂ ਪਿੰਡਾਂ ਦਾ ਬਣ ਗਿਆ। ਪਿੰਡਾਂ 'ਚ ਜਿਹੜੇ ਆਮ ਬੇਜ਼ਮੀਨੇ ਲੋਕ ਨੇ, ਚਾਹੇ ਉਹ ਜੱਟ ਨੇ, ਚਾਹੇ ਉਹ ਮਜ਼ਦੂਰ ਨੇ, ਉਹ ਇਹ ਵੇਖ ਰਹੇ ਨੇ ਵੀ ਯਾਰ ਸਾਡੇ ਪਿੰਡ 'ਚ, ਸਾਡੇ ਏਰੀਏ 'ਚ ਕਿੰਨੀ ਕੁ ਜ਼ਮੀਨ ਇਹੋ ਜਿਹੀ ਆ ਜਿਹੜੀ ਬੇਨਾਮ ਪਈ ਆ, ਅਸੀਂ ਵੀ ਲੜਾਈ ਲੜੀਏ। ਕਿਉਂਕਿ ਜ਼ਮੀਨ ਤਾਂ ਸਾਰੀ ਬਲਰਾਜ ਜੀ ਰਜਵਾੜਿਆਂ ਕੋਲ ਹੈ ਤੇ ਬਾਕੀ ਸਾਰਾ ਕਾਰਪੋਰੇਟ ਜਗਤ ਸਾਰੀ ਜ਼ਮੀਨ ਦੇ ਉੱਪਰ ਜਕੜ ਪੰਜਾ ਮਜ਼ਬੂਤ ਕਰ ਰਿਹਾ ਹੈ। ਤਾਂ ਇਸ ਸਥਿਤੀ 'ਚ ਲੋਕਾਂ ਕੋਲ ਇੱਕ ਹੀ ਰਾਹ ਸਵੱਲੜਾ, ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਨਾ। ਉਹ ਕਰ ਰਹੇ ਆ ਉਹ।
ਜੀ। ਅੱਛਾ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਤਾਂ ਹੱਥ ਪਾਇਆ ਹੈਗਾ, ਪਰ ਬਹੁਤ ਸਾਰੀਆਂ ਦਲਿਤ ਜਥੇਬੰਦੀਆਂ ਜਿਹੜੀਆਂ, ਉਹ ਇਸ ਮਾਮਲੇ ਨੂੰ ਉਹਨਾਂ ਨੇ ਕਦੇ ਸੀਨ ਤੇ ਨਹੀਂ ਲੈ ਕੇ ਆਂਦਾ ਵੀ ਲੈਂਡ ਸੀਲਿੰਗ ਐਕਟ ਲਾਗੂ ਹੋਣਾ ਚਾਹੀਦਾ, ਦਲਿਤਾਂ ਨੂੰ ਵੀ ਕੋਈ ਜ਼ਮੀਨ ਮਿਲਣੀ ਚਾਹੀਦੀ ਆ। ਉਹਨਾਂ ਜਥੇਬੰਦੀਆਂ ਦੇ ਕਿਰਦਾਰਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀਆਂ ਵੋਟ ਸਿਆਸਤ ਨਾਲ ਜੁੜੀਆਂ ਦਲਿਤ ਜਥੇਬੰਦੀਆਂ ਨਾ, ਉਹਨਾਂ ਨੇ ਇਹਨਾਂ ਏਜੰਡਿਆਂ ਤੇ ਕਦੇ ਨਹੀਂ ਗੱਲ ਕਰਨੀ, ਕਦੇ ਨਹੀਂ ਕਰਨੀ, ਗਰੰਟੀ ਆਪਣੀ। ਕਿਉਂ?
ਜੀ।
ਉਹਨਾਂ ਨੇ ਉਹਨਾਂ ਵਾਂਗ ਹੀ ਕੰਮ ਕਰਨਾ ਜਿਵੇਂ ਪਹਿਲਾਂ ਹਕੂਮਤਾਂ ਚਾਲਾਂ ਖੇਡਦੀਆਂ ਆਈਆਂ ਵੀ ਲੋਕਾਂ ਨੂੰ ਜਾਤੀ ਨਫ਼ਰਤ ਭੜਕਾ ਕੇ ਪਾੜੋ।
ਕੱਲੀ ਜਾਤੀ ਨਫ਼ਰਤ, ਜਾਤੀਵਾਦ, ਇਸ ਚੀਜ਼ ਨੂੰ ਉਹ ਭੜਕਾ ਕੇ ਤੇ ਵੋਟਾਂ ਬਟੋਰਨੀਆਂ ਨੇ, ਹੋਰ ਉਹਨਾਂ ਦਾ ਕੋਈ ਕੰਮ ਨਹੀਂ। ਜਿਹੜਾ ਵੀ ਕੋਈ ਜਥੇਬੰਦੀ, ਕੋਈ ਸੰਗਠਨ, ਕੋਈ ਪਾਰਟੀ ਦਲਿਤਾਂ, ਦੱਬੇ ਕੁਚਲਿਆਂ ਜਾਂ ਗਰੀਬਾਂ ਦੀ ਅਸਲੀ ਹਿਤੈਸ਼ੀ ਹੈ, ਉਹ ਸਭ ਤੋਂ ਪਹਿਲਾਂ ਆਰਥਿਕ ਮੰਗ ਦੀ ਲੜਾਈ ਲੜੇਗੀ, ਬਰਾਬਰੀ ਦੀ ਲੜਾਈ ਲੜੇਗੀ। ਉਹ ਕਹੇਗੀ ਕਿ ਵੋਟਾਂ ਬਾਅਦ ਚ, ਪਹਿਲਾਂ ਆਰਥਿਕ ਬਰਾਬਰੀ। ਬਹੁਤ ਵੱਡੇ ਵਿਦਵਾਨਾਂ ਨੇ ਕਿਹਾ ਵੀ ਜਿੱਥੇ ਆਰਥਿਕ ਬਰਾਬਰੀ ਨਾ ਹੋਵੇ, ਇੱਕ ਪਾਸੇ ਬਹੁਤ ਅਮੀਰ ਤੇ ਦੂਜੇ ਪਾਸੇ ਉੱਥੇ ਹੀ ਬਹੁਤ ਗਰੀਬ ਹੋਣ, ਉੱਥੇ ਵੋਟਾਂ ਸਿਰਫ ਇੱਕ ਦਿਖਾਵਾ ਤੇ ਪਖੰਡ ਹੁੰਦੀਆਂ ਨੇ, ਕਿਉਂਕਿ ਆਰਥਿਕ ਤੌਰ ਤੇ ਗੁਲਾਮ ਲੋਕ ਕਦੇ ਆਜ਼ਾਦ ਵੋਟ ਨਹੀਂ ਕਰ ਸਕਦੇ। ਇਹ ਮਾਰਕ ਟਵੇਨ ਵਰਗਿਆਂ ਨੇ ਸਿੱਧ ਕੀਤਾ ਹੋਇਆ। ਤਾਂ ਇਹ ਜਿਹੜੀਆਂ ਜਥੇਬੰਦੀਆਂ ਦਲਿਤਾਂ ਦੇ ਨਾਂ ਤੇ ਵੋਟਾਂ ਬਟੋਰਨ ਦੀ ਕੋਸ਼ਿਸ਼ ਕਈ ਕਰਦੀਆਂ ਨੇ, ਉਹਨਾਂ ਦਾ ਇਹੀ ਤਰੀਕਾ, ਇਹੀ ਲੱਛਣ ਹੈ।
ਸੋ ਦੋਸਤੋ, ਇਹ ਸੀ ਗੱਲਬਾਤ ਪ੍ਰੋਫੈਸਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ ਜੀ ਨਾਲ। ਉਮੀਦ ਕਰਦੇ ਹਾਂ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਊਗੀ। ਫਿਰ ਵੀ ਕੁਛ ਕੁ ਖਾਮੀਆਂ ਜਿਹੜੀਆਂ ਰਹਿ ਜਾਂਦੀਆਂ, ਕਿਉਂਕਿ ਬੰਦਾ ਪੂਰਨ ਤੌਰ ਦੇ ਉੱਤੇ ਕੋਈ ਪਰਿਪੂਰਨ ਨਹੀਂ ਹੁੰਦਾਗਾ। ਜੇਕਰ ਤੁਹਾਡਾ ਵੀ ਕੋਈ ਸੁਝਾਅ ਹੈਗਾ ਤੇ ਕਮੈਂਟ ਬਾਕਸ ਦੇ ਵਿੱਚ ਲਾਜ਼ਮੀ ਦਿਓ ਜੇ। ਸੋ ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।